ਲਓ ਜੀ, ਆ ਗਏ ਵੀਰ ਘੁਲਾੜੀ ਲੈਣ। ਜੀ, ਸਤਿ ਸ੍ਰੀ ਅਕਾਲ ਜੀ। ਲਾਣੇਦਾਰ, ਕਿਹੜੇ ਏਰੀਏ ਤੋਂ ਆਏ ਆ ਜੀ?
ਆਏ ਜੀ ਤਲਵੰਡੀ ਤੋਂ।
ਰਾਏਕੋਟ ਤਲਵੰਡੀ ਤੋਂ।
ਹਾਂ।
ਉੱਥੇ ਤੱਕ ਵੀਡੀਓ ਜਾਣੀ ਪਹੁੰਚ ਗਈ ਸੀ।
ਹਾਂ, ਪਹੁੰਚ ਗਈ, ਗਾਹਾਂ ਵੀ ਲੰਘ ਗਏ ਤਾਂ ਕੈਨੇਡਾ ਅਮਰੀਕਾ ਵੀ ਚਲੀ ਗਈ।
ਕੈਨੇਡਾ ਅਮਰੀਕਾ ਵੀ ਚਲੇ ਗਈ ਹੈ। ਮੈਂ ਤਾਂ ਹੁਣ ਤੇਰੇ
ਵੀਡੀਓ ਨੇ ਕਿੱਥੇ ਦੇ ਲਿਆਂਦੇ?
ਮੈਂ ਪੁੱਛਿਆ ਉਧਰ ਲਾਣੇਦਾਰ ਨੂੰ, ਮੈਂ ਕਿਹਾ ਕਿੱਥੋਂ ਆਏ ਆ ਜੀ? ਸਤਿ ਸ਼੍ਰੀ ਅਕਾਲ ਜੀ।
ਇਹਦਾ ਬਾਈ ਦਾ
ਪਿੰਡ ਤਲਵੰਡੀ ਰਾਏ ਆ ਜੀ, ਰਾਏਕੋਟ।
ਕਹਿੰਦਾ ਰਾਏਕੋਟ ਤਲਵੰਡੀ ਦੇ। ਮੈਂ ਕਿਹਾ ਜੀ ਉੱਥੇ ਤੱਕ ਪਹੁੰਚ ਗਈ ਵੀਡੀਓ, ਕਹਿੰਦਾ ਉਹ ਤਾਂ ਯਾਰ ਕੈਨੇਡਾ ਅਮਰੀਕਾ ਤੱਕ ਚਲੇ ਗਈ। ਚਲੋ।
ਇਹ ਕੋਈ ਤੁਹਾਡੇ ਘਰ ਦਾ ਅੰਜਲ ਸੀਗਾ ਯਾਰ।
ਹਾਂਜੀ, ਹਾਂਜੀ।
ਰਾਜਸਥਾਨ।
ਅੱਛਾ, ਫਿਰ ਫੋਨ ਰਾਜਸਥਾਨ ਤੇ ਵੀ ਆਉਂਦੇ ਹੋਣੇ ਆ। ਹੋਰ ਜੀ ਚਾਚਾ?
ਹਾਂ ਕਾ ਭਾਈ, ਵਿਦਾ ਕਰਨ ਲੱਗਿਆ ਕਾ ਹੁਣ।
ਠੀਕ ਹੈ ਜੀ ਮਿੱਤਰੋ, ਘੁਲਾੜੀ ਪਾਈ ਗਈ ਹੁਣ ਇਹ ਵਿਕ।
ਉਹ ਗੱਡੀ ਦੀ।
ਹੁਣ ਨਾ ਫੋਨ ਗੁਰਦੇਵ ਸਿੰਘ ਨੂੰ ਕਰਿਓ। ਸੋ ਇਹ ਜਾਣੀ ਦੀ ਦੇਖ ਲਓ, ਇੱਥੋਂ ਲੋਹਾ ਇਹਨਾਂ ਵੀਰਾਂ ਦੇ ਘਰ ਜਾਣਾ ਤਾ ਭਾਈ। ਇਹ ਰਾਏਕੋਟ ਤਲਵੰਡੀ ਦੇਖ ਲਓ ਕਿੱਥੇ ਆ। ਇੱਥੇ ਤੇ ਤਾਂ ਮੈਂ ਕਹਿੰਦਾ 50-60 ਕਿਲੋਮੀਟਰ ਪੈ ਜਾਂਦਾ ਹੋਣਾ ਜੀ।
110-11 ਕਿਲੋਮੀਟਰ।
120 ਕਿਲੋਮੀਟਰ। ਦੇਖੋ ਜੀ, 120 ਕਿਲੋਮੀਟਰ ਤੋਂ ਬੰਦੇ ਇੱਥੇ ਪਿੰਡ ਜੌਂਦ ਪਹੁੰਚੇ ਆ, ਸਿਰਫ ਇੱਕ ਸੋਸ਼ਲ ਮੀਡੀਆ ਰਾਹੀਂ।
ਪਾਉਣਾ ਤੂੰ ਇਹ ਵੀ ਪਾ ਦੇ, ਇੱਕ ਘੁਲਾੜਾ ਸਾਡੇ ਕੋਲ ਹੋਰ।
ਹੈਂ ਜੀ?
ਇੱਕ ਸਾਡੇ ਕੋਲ ਹੋਰ ਹੈਗਾ।
ਅੱਛਾ ਜੀ।
ਆਹ ਦੇ, ਇਹਦੇ ਉੱਤੇ ਪਾ ਲਾ।
ਮਤਲਬ ਉਹ ਵੇਚਣੇ ਵਾਸਤੇ ਹੈ?
ਯਾਰ, ਉਹ ਲਿਆਂਦਾ ਸੀ ਚੈਨਲ ਤੇ ਫਿੱਟ ਕਰਾਉਣ ਨੂੰ।
ਅੱਛਾ ਜੀ।
ਸਾਡੇ ਆੜੀਆਂ ਦਾ ਹੀ ਸੀਗਾ ਉਹ।
ਹਾਂਜੀ।
ਵੱਡਾ ਲਾ ਲਿਆ।
ਅੱਛਾ ਜੀ।
ਵੱਡਾ ਲਾ ਲਿਆ, ਉਹ ਕਹਿੰਦਾ ਮੇਰੇ ਕੋਲ ਪਿਆ ਦੋ ਕੜਾਹੇ ਤੇ ਇੱਕ ਘੁਲਾੜਾ।
ਠੀਕ ਹੈ ਜੀ।
ਚੱਲ ਅਸੀਂ ਉਹ ਲੈ ਆਏ।
ਹਾਂਜੀ।
ਹੁਣ ਅਸੀਂ ਵਿਉਂਤ ਬਣਾਈ ਸੀ ਵੀ ਉਹਨੂੰ ਚੈਨਲ ਤੇ ਫਿੱਟ ਕਰਾਈਏ।
ਅੱਛਾ ਜੀ।
ਤੁਹਾਡਾ ਤਾਂ ਬਾਹਲੇ ਵੱਡੇ ਜੁਗਾੜ ਤਾਂ, ਅਸੀਂ ਤਾਂ ਛੋਟੇ ਜਿਹੇ ਚੈਨਲ ਤੇ ਫਿੱਟ ਕਰਾਈਏ ਘੁਲਾੜੀ।
ਅੱਛਾ ਜੀ।
ਇੱਕ ਸਾਡੇ ਕੋਲ ਹੋਰ ਹੈਗੀ ਆ।
ਠੀਕ ਹੈ ਜੀ।
ਉਹ ਆਪਣੇ ਗੁਆਂਢੀਆਂ ਦੀ ਆ।
ਠੀਕ ਹੈ ਜੀ।
ਉਹ ਚਲਾਈ ਸੀ ਅਸੀਂ ਇੱਕ।
ਠੀਕ ਹੈ ਜੀ।
ਸਾਡੇ ਤਾਂ ਬਹੁਤ ਘੁਲਾੜੀਆਂ ਸੀ ਸਾਡੇ ਘਰਾਂ ਕੋਲ, ਸਾਰਿਆਂ ਕੋਲ ਹੀ।
ਹਾਂਜੀ।
ਪਾਕਿਸਤਾਨ ਚ ਹੋਏ ਸਾਰੇ।
ਅੱਛਾ, ਪਾਕਿਸਤਾਨ ਚੋਂ ਆਏ ਵੇ ਸਾਰੇ।
ਘੁਲਾੜੀਆਂ ਅਸੀਂ ਇੱਧਰ ਲਿਆਂਦੀਆਂ ਸੀ।
ਅੱਛਾ, ਪਾਕਿਸਤਾਨ ਤੋਂ ਘੁਲਾੜੀਆਂ ਇੱਧਰ ਇੱਧਰ
ਲਿਆਂਦੀਆਂ ਸੀ। ਤੋਂ ਲੈ ਕੇ ਗਏ ਸੀ ਬਜ਼ੁਰਗ ਸਾਡੇ।
ਵਾਹ ਜੀ ਵਾਹ।
ਕੁਆੜੀਆਂ ਨੂੰ ਵੇਚਤੀਆਂ, ਕਮਾਦ ਬੀਜਣੋਂ ਹਟ ਗਏ। ਹੁਣ ਅਸੀਂ ਲੋਕਾਂ ਨੂੰ ਸ਼ੌਂਕ ਪਾਉਣਾ ਆ, ਘੁਲਾੜਾ ਮੈਂ ਲਾਉਣਾ।
ਅੱਛਾ ਜੀ।
ਮੇਰਾ ਖੇਤ ਕੱਚਾ ਕੋਠਾ ਪਾਇਆ, ਵਿਰਾਸਤ ਜਿਹੀ ਬਣਾਈ ਹੈ।
ਹਾਂਜੀ।
ਵਿੱਚ ਪੁਰਾਣੀਆਂ ਚੀਜ਼ਾਂ ਚੂਜ਼ਾਂ ਰੱਖ ਕੇ।
ਹਾਂਜੀ।
ਤੇ ਉੱਥੇ ਹੁਣ ਦਿਖਾਉਣਾ ਆਉਣ ਵਾਲੀ ਪੀੜ੍ਹੀ ਨੂੰ ਵੀ ਆਹ ਕੰਮਾਂ ਨਾਲ ਜੁੜਿਆ, ਉਹ ਛੱਡ ਦਿਓ ਚੀਜ਼ਾਂ ਨਕਲੀ ਖਾਣੋਂ, ਸ਼ੁੱਧ ਚੀਜ਼ਾਂ ਖਾਵੋ।
ਠੀਕ ਹੈ ਜੀ।
ਤੇ ਯਾਰ, ਆਵਦੀ ਵਿਰਾਸਤ ਨੂੰ ਸਾਂਭ ਲਓ, ਬਾਕੀ ਸਾਰਾ ਕੁਛ ਹੀ ਆ।
ਬਿਲਕੁਲ ਜੀ, ਬਿਲਕੁਲ।
ਜੇ ਆਪਣੀ ਵਿਰਾਸਤ ਗਵਾਚ ਗਈ ਤੇ ਕਈ ਚੀਜ਼ਾਂ ਹੈਗੀਆਂ ਜਵਾਕਾਂ ਨੂੰ ਨਾਂ ਨਹੀਂ ਪਤਾ ਵੀ ਆਹ ਕੀ ਚੀਜ਼ ਆ।
ਹਾਂਜੀ, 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 ਹਾਂਜੀ।
ਹੈਂ, ਹੁਣ ਅਸੀਂ ਗੁੜ ਬਣਾ ਕੇ ਖਵਾਇਆ, ਉਹ ਸਾਰੇ ਹੈਰਾਨ ਹੋ ਗਏ ਵੀ ਐਕਣ ਵੀ ਗੁੜ ਕਿਤੇ ਬਣਦਾ ਹੁੰਦਾ। ਅਸੀਂ ਤਾਂ ਚਲਾਈਆਂ ਘੁਲਾੜੀਆਂ।
ਹਾਂਜੀ।
ਤੇ ਬਹੁਤ ਕੁਛ ਕੀਤਾ। ਤੇ ਅਸੀਂ ਹੁਣ ਦੁਬਾਰਾ ਇਹ ਅਸੀਂ ਫ੍ਰੀ ਸੇਵਾ ਲਾਉਣੀ ਆ ਵੀ ਜਿਹੜਾ ਮਰਜ਼ੀ ਕਮਾਦ ਬੀਜੋ, ਪੀੜ ਕੇ ਲੈ ਜਾਓ, ਕੁਛ ਨਹੀਂ ਕਿਸੇ ਤੋਂ।
ਅੱਛਾ, ਫ੍ਰੀ ਸੇਵਾ ਕਰਨੀ ਆ ਵੀ। ਦੇਖੋ ਜੀ, ਕਿੱਡਾ ਬੜਾ ਦਿਲ ਆ ਇਹਨਾਂ ਦਾ।
ਇੱਥੋਂ ਘੁਲਾੜੀ ਮੁੱਲ ਲੈ ਕੇ ਚੱਲੇ ਆ, ਫੁੱਲ ਰੇਟ ਦੇ ਕੇ।
ਉੱਥੇ
ਕਹਿੰਦੇ ਉੱਥੇ ਅਸੀਂ ਫ੍ਰੀ ਸੇਵਾ ਕਰਨੀ ਆ ਵੀ ਜਿਹੜਾ ਮਰਜ਼ੀ ਆਓ। ਕਹਿੰਦੇ ਵਿਰਾਸਤ ਸਾਂਭਣੀ ਆ। ਬਜ਼ੁਰਗਾਂ ਦੀ ਗੱਲ ਬਹੁਤ ਵਧੀਆ ਲੱਗੀ।
ਇਹਨਾਂ ਨੂੰ ਵੀਰ ਹੋਰ
ਵਿਰਾਸਤ ਮੈਂ ਹੋਰ ਵੀ ਤੁਹਾਨੂੰ ਦਿਖਾਉਣਾ, ਸਾਂਭੀ ਵੀ ਉਹ ਆ। ਬਹੁਤ ਦੇਰ ਬਾਅਦ ਆਹ ਲੜੂਏ ਵਾਲੀ ਪੱਗ ਮੈਂ ਤਾਂ ਅੱਜ ਦੇਖੀ ਆ।
ਆਹ ਦੇ ਬਾਈ ਗੱਲ, ਇਹ ਸਾਡੇ ਇਲਾਕੇ ਦੇ ਵਿੱਚ, ਖੈਰ ਅਸੀਂ ਮੋਹਤਬਰ ਸਾਰੇ ਬੰਦੇ ਸਮਾਜ ਸੇਵਾ ਵਾਲੇ ਹੀ ਆ।
ਹਾਂਜੀ।
ਇਲਾਕੇ ਦੇ ਵਿੱਚ ਇਹਨੂੰ ਬੂਟਾ ਚਾਦਰੇ ਵਾਲਾ ਕਹਿੰਦਾ, ਜਿੱਥੋਂ ਮਰਜ਼ੀ ਪੁੱਛ ਕੇ ਆ ਜਾਓ ਸਾਡੇ ਰਾਏਕੋਟ ਤਹਿਸੀਲ ਦੇ ਵਿੱਚੋਂ, ਤੈਨੂੰ ਇਹਦੇ ਘਰੇ ਵਾੜ ਦੇਣਗੇ।
ਹਾਂਜੀ। ਲਓ ਜੀ ਲਓ, ਕਹਿੰਦੇ ਮਸ਼ਹੂਰ ਹਸਤੀਆਂ ਬੂਟਾ ਚਾਦਰੇ ਵਾਲਾ।
ਇੱਕ ਇਹਦੇ ਨਾਲ ਮੁੰਡੇ ਵਿਆਹਾਂ ਸ਼ਾਦੀਆਂ ਵਿੱਚ ਫੋਟੋਆਂ ਖਿਚਾਉਂਦੇ ਆ ਖੜ ਕੇ ਵੀ ਬਾਈ ਸਾਡੇ ਨਾਲ ਫੋਟੋ ਖਿਚਾ।
ਸਾਡੇ ਵੀ ਬਾਈ ਬਜ਼ੁਰਗ ਹੈਗਾ।
ਵਾਹ, ਖੜ ਫਿਰ ਗੁਰਦੇਵ ਸਿੰਘ ਤੂੰ ਵੀ ਨਾਲ ਨੂੰ ਯਾਰ, ਲੋਕ ਫੋਟੋਆਂ ਖਿਚਾਉਂਦੇ ਆ ਬੂਟਾ ਸਿੰਘ ਚਾਦਰੇ ਵਾਲੇ ਨਾਲ।
ਓ ਚਾਚਾ
ਪਿੰਡ ਤਲਵੰਡੀ ਦਾ
ਹਾਂ, ਠੀਕ ਹੈ ਜੀ।
ਇਹ ਮਸ਼ਹੂਰ ਬੰਦਾ
ਇਹ ਵੀਰ ਸਰਪੰਚ।
ਆਪਣਾ ਰਾਏਕੋਟ ਤਲਵੰਡੀ ਪਿੰਡ ਕਿਹੜਾ ਜੀ ਉੱਥੇ ਫਿਰ?
ਤਲਵੰਡੀ ਦਾ, ਜਗਦੇਵ ਸਿੰਘ ਵਾਲੀ ਤਲਵੰਡੀ।
ਜਗਦੇਵ ਸਿੰਘ ਵਾਲੀ ਤਲਵੰਡੀ। ਠੀਕ ਹੈ ਜੀ, ਠੀਕ ਆ।
ਇਤਿਹਾਸਕ ਪਿੰਡ ਆ ਬਹੁਤ ਵੱਡਾ।
ਆ ਦੇਖੋ ਜੀ, ਕੱਲੀ ਵਿਰਾਸਤ ਇਹਨਾਂ ਨੇ ਪੁਰਾਣੇ ਸਮਾਨ ਵਾਲੀ ਉਹ ਨਹੀਂ ਸਾਂਭਣੀ, ਘੁਲਾੜੀਆਂ ਵਾਲੀ ਉਹ ਵਿਰਾਸਤ ਆ ਵੀ ਸਾਂਭੀ ਵੀ ਆ। ਬਜ਼ੁਰਗ ਦਿਖਦਾ ਹੀ ਆ, ਦੇਖ ਲਓ ਵੀ ਐਸੇ ਬਜ਼ੁਰਗ ਤਾਂ ਹੁਣ ਲਗਭਗ ਫਿਲਮਾਂ 'ਚ ਦੇਖਦੇ ਆ ਆਪਾਂ, ਜਿਹੜੀਆਂ ਪੁਰਾਣੇ ਸਮੇਂ ਵਾਲੀਆਂ ਬਣਦੀਆਂ ਹੁਣ।
ਹਾਂ, ਇਹਨੇ ਨਹੀਂ ਗਵਾਇਆ, ਬੁੱਢੇ ਨੇ ਗਿਆ।
ਇਹ ਬਣਾ ਦੇ ਮਾੜੇ ਸਰਪੰਚ ਦੀ ਬਣਾ ਦੇ।
ਤੇ ਇਹ ਅਸਲੀਅਤ ਆ, ਇਹ ਅਸਲੀਅਤ ਆ।
ਆਜਾ ਸਰਪੰਚ,
ਲੈ ਪੁੱਤਰ, ਮੇਰੀ ਵੀ ਬਣਾ ਦੇ ਨਾਲ ਖੜੇ ਦੀ ਇੱਕ ਵਾਰ।
ਇਹਨਾਂ ਨੂੰ ਭਾਈ ਮਾਣ ਤਾਣ ਕਰਤਾ ਆਪਾਂ ਨੇ ਸਰਪੰਚ ਸਾਹਿਬ।
ਠੀਕ ਹੈ ਜੀ,
ਇਹਨਾਂ ਨੂੰ 2000 ਰੁਪਏ ਤਿੰਨ ਛੱਡਤਾ, ਚੱਕ ਕੇ ਇਹਨਾਂ ਨੂੰ ਵਿੱਚ ਫਰੀ ਦੇ ਦਿੱਤਾ।
ਠੀਕ ਹੈ, ਠੀਕ ਹੈ,
ਜਿਹੜਾ ਸਮਾਨ ਆ ਘਲਾੜੀ ਦਾ ਵਿਚਾਰਿਆਂ ਨੂੰ ਆਪਾਂ ਨੇ ਇੱਕ ਨਹੀਂ ਦੇ ਦਿੱਤਾ ਵੀ ਸੇਵਾ ਕਰਨੀ ਇਹਨਾਂ ਨੇ।
ਅਸੀਂ ਚਲਾਇਆ ਸੀ। ਆਹ
ਠੀਕ ਹੈ, ਠੀਕ ਹੈ।
ਵਿਚਾਰਿਆਂ ਨੇ ਆਪਾਂ ਨੇ ਵੀ ਇਹਨਾਂ ਗੱਲ ਕੋਈ ਉਹ ਨਹੀਂ ਕਰੀ ਗੱਲ, ਇਹਨਾਂ ਨੇ ਇੱਕੇ ਕਰਤੀ ਫੋਨ ਪਰ, ਅਸੀਂ ਦੂਈ ਕਰੀ ਉਹ ਨਹੀਂ।
ਹਾਂਜੀ, ਮੈਂ ਤਾਂ ਜੀ ਚਰੀ ਵੜਦਾ ਤਾਂ ਜਦ ਇਹਨੇ ਦੱਸਿਆ ਵੀ ਬੰਦੇ ਏਡੀ ਦੂਰ ਤੇ ਆਏ, ਮੈਂ ਸਪੈਸ਼ਲ ਕੰਮ ਛੱਡ ਕੇ ਆਇਆ ਤੇ ਆ ਕੇ
ਇਹਨਾਂ ਜਿੰਨਾ ਸਮਾਨ ਵੀ ਆ ਬਾਈ ਬੰਦਿਆਂ ਦਾ ਮਾਣ ਤਾਣ ਕਰੀਏ ਵਿਚਾਰਿਆਂ ਦਾ।
ਸਾਡੇ ਕੋਲੇ ਕਿਤੇ ਘਰੇ ਆਵੋ ਨਾ ਤੁਸੀਂ,
ਰੂਹ ਖੁਸ਼ ਹੋ ਗਈ ਤੁਹਾਨੂੰ ਮਿਲ ਕੇ ਜੀ। ਹਾਂਜੀ
ਆਉਂਗੇ ਆਉਂਗੇ ਜੀ ਤੁਹਾਡੇ ਆਉਂਗੇ।
ਇਹ ਹੁੰਦਾ ਮੇਲੇ ਸੋਭੀ ਆ।
ਹਾਂਜੀ ਹਾਂਜੀ,
ਮੈਂ ਖੇਤ ਬਣਾਇਆ, ਇੱਥੇ ਮੁੰਡੇ ਬਹੁਤ ਫੋਟੋਆਂ ਖਿੱਚਣ ਆਉਂਦੇ, ਇਹ ਉੱਥੇ ਹੀ ਫਿੱਟ ਕਰਨੀ ਹੈ।
ਵਾਹ ਜੀ ਵਾਹ।
ਇਹ ਮਿਊਜ਼ੀਅਮ ਬਣਾਇਆ ਇੱਕ ਖੇਤ ਦੇ ਵਿੱਚ।
ਆਹ ਦੇਖੋ ਜੀ, ਇਹ ਕਹਿੰਦੇ ਇਹਨਾਂ ਨੇ ਮਿਊਜ਼ੀਅਮ ਤਿਆਰ ਕਰਿਆ ਇੱਕ, ਉੱਥੇ ਹੀ ਕਹਿੰਦੇ ਅਸੀਂ ਇਹ ਵੀ ਘੁਲਾੜੀ ਉੱਥੇ ਹੀ ਫਿੱਟ ਕਰਨੀ ਆ।
ਹਾਂ,
ਆ ਜਾ ਵੀ, ਤੂੰ ਵੀ ਆ ਜਾ ਇੱਧਰ, ਕੋਈ ਨਹੀਂ।
ਤੇ ਅਸੀਂ ਇੱਥੇ ਪੁਰਾਣੇ ਗਾਉਣ ਲਵਾਏ ਸੀ।
ਤੇ ਉਸ ਮਿਊਜ਼ੀਅਮ 'ਚ ਕਹਿੰਦੇ ਇਹ ਘੁਲਾੜੀ ਲਾ ਦੇਣੀ ਆ ਲਿਜਾ ਕੇ। ਮਿਊਜ਼ੀਅਮ ਇਹਨਾਂ ਨੇ ਬਣਾਇਆ ਆ, ਵੀਡੀਓ ਦਿਖਾ ਰਹੇ ਆ, ਬਹੁਤ ਵਧੀਆ ਤਿਆਰ ਕਰਿਆ ਹੋਇਆ।
ਤੁਸੀਂ ਉੱਥੇ ਸੁਣਿਆ ਕਿਤੇ ਤੂੰਬੇ ਨਗੋਜ ਵਾਲੇ ਗਾਉਣ?
ਉਹ ਅਸੀਂ ਜਾਂਦੇ ਹੁੰਦੇ ਸੀ ਇੱਧਰ ਦਾਊ ਜਾਂ ਹਰੀਪੁਰ, ਉੱਥੇ ਤਾਂ ਹੁਣ ਮੇਲਿਆਂ ਮੂਲਿਆਂ ਨੂੰ ਸੁਣ ਲੈਂਦੇ ਆ।
ਉਹ ਜਿਹੜੇ ਗਏ ਗੇੜਾ ਦੇ ਕੇ
ਹਾਂ ਉਹ ਸੁਣਦੇ ਸੁਣਦੇ ਅਸੀਂ ਸੁਣਦੇ।
ਉਹ ਹਾਂ, ਉਹ ਅਸੀਂ ਉਹ ਸੁਣਦੇ ਆ ਜੀ।
ਅਸੀਂ ਉਹਨਾਂ ਦੇ ਪੂਰੇ ਸ਼ੌਂਕੀ ਸੀ, ਤੇ ਉੱਤੇ ਕੋਠੇ ਕੋਲੇ ਅਸੀਂ ਲਵਾਏ ਸੀਗੇ ਬਹੁਤ।
ਤੇ
ਤੁਹਾਨੂੰ ਹੁਣ ਮੇਲੇ ਨੂੰ ਜੇ ਮਹਾਰਾਜ ਨੇ ਸੁੱਖ ਰੱਖੀ ਉਰੇ ਮੇਲੇ ਨੂੰ ਬੁਲਾਏਂਗੇ, ਸ਼ਾਇਦ ਲਵਾਈਏ ਆਪਾਂ।
ਉਹ ਵੀ ਅਸੀਂ ਨਾ ਲੱਗਾ ਡੇਟ ਰੱਖਦੀ ਦੇ ਆਪਣੇ ਨਾ ਵੀਡੀਓ 'ਚ ਦੱਸ ਦਿੰਦੇ ਆ।
ਅੱਛਾ ਜੀ।
ਨਗਰ ਖੇੜੇ ਤੇ ਨਾ ਸਾਡੇ ਪਿੰਡ ਜੀ ਇਹ ਆਉਣ ਵਾਲੀ 10 ਤਰੀਕ ਨੂੰ ਜਿਹੜੀ ਹੁਣ ਆਉਣੀ ਆ, ਉੱਥੇ ਲੱਗਣਾ ਜੀ ਗਾਉਣ ਆਪਣੇ ਨਗਰ ਖੇੜੇ ਤੇ ਪਿੰਡ ਉਹ।
ਹਾਂ, ਨਹੀਂ ਕਿਹੜਾ ਗਾਉਣ ਲਵਾਉਣਾ? ਪੁਰਾਣੇ ਤਾਂ ਵਿਰਾਸਤੀ ਗਾਉਣ ਲਵਾਉਣੇ।
ਉਹੀ ਜੀ ਜਿਹੜੇ ਉਹ ਚਾਦਰੇ ਵਾਲੇ
ਨਾ ਕਿਹੜਾ
ਇਹ
ਘੁੰਮ ਕੇ ਗਾਉਣ।
ਚਰਨੇ ਦਾ ਕਿਹੜਾ
ਕਿੱਥੋਂ ਦੇ ਉਹ ਬੰਦੇ? ਪੁਆਧੀ ਖਾੜੇ ਤਾਂ ਨਹੀਂ ਕਿਤੇ ਲਾਉਂਦੇ?
ਪੌਦੀ?
ਹਾਂਜੀ, ਪੁਆਧੀ
ਹਾਂ
ਪੁਆਧੀ ਖਾੜੇ ਤੁਹਾਡੇ ਪੁਆਧੀ ਆ, ਤੁਹਾਡਾ ਆ ਗਏ ਫਿਰ ਇੱਥੇ ਆ ਗਏ, ਪੁਆਧ ਚ ਆ ਗਏ।
ਪੁਆਧੀ ਖਾੜਾ ਜੀ। ਹਾਂਜੀ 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 ਹਾਂਜੀ
ਜਣੀ ਅਸੀਂ ਤੁਹਾਨੂੰ ਵੀ ਦੱਸੂਗੇ ਵੀਰ,
ਸਾਡੇ ਜਿਹੜੇ ਅਸਲ ਅਸਲ ਵਿਰਾਸਤ ਆ, ਤੈਨੂੰ ਮੈਂ ਦਿਖਾ ਦਿੰਦਾ
ਹਾਂਜੀ।
ਤਾਂ ਬਾਅਦ ਚ ਦਿਖਾ ਦੇ ਮਾੜਾ ਜਿਹਾ।
ਤੇ ਕੋਈ ਨਾ ਕੋਈ ਨਾ ਕੋਈ
ਹਾਂ, ਕੋਈ ਨਹੀਂ।
ਸਭ ਨੂੰ ਮਸ਼ਹੂਰ ਜੋੜੀ ਆਪਣੇ ਆਹ।
ਠੀਕ ਹੈ ਜੀ।
ਇਹਨਾਂ ਤੋਂ ਕੋਈ ਸੁਣ ਲਾ, ਸੱਸੀ, ਮਿਰਜ਼ਾ, ਹੀਰ, ਪੂਰਨ, ਦਹੂਦ, ਦੁੱਲਾ।
ਨਹੀਂ, ਸੁਣਾਉਂਦੇ ਤਾਂ ਜੀ ਪੁਆਧ ਦੀ ਅਖਾੜੇ ਵਾਲੇ ਵੀ ਵੈਸੇ
ਉਹ ਮੈਂ ਸੁਣੀਆਂ ਸੁਣੀਆਂ ਬਹੁਤ। ਉਹਨਾਂ ਦਾ ਤਰੀਕਾ ਕੁਛ ਹੋਰ ਆ। ਆਹ ਤਾਂ ਇਹਨਾਂ ਨੇ 5-4 ਘੰਟੇ ਲਗਾਤਾਰ ਇੱਕ ਕਿੱਸੇ ਨੂੰ ਤੋਰ ਕੇ ਸਿਰੇ ਲਾ ਲੈਣਾ।
ਠੀਕ ਹੈ ਜੀ।
ਜੈਮਲ ਫੱਤਾ ਸੁਣ ਲਾ। ਹਾਂ ਜੀ। ਮਿਰਜ਼ਾ ਸੁਣ ਲਾ, ਸੱਸੀ ਸੁਣ ਲਾ, ਕੌਲਾਂ ਸੁਣ ਲਾ, ਮੂੰਹ ਜ਼ਬਾਨੀ, ਕੋਈ ਸਪੀਕਰ ਨਹੀਂ।
ਜਾਣੀ ਆਹ ਸ਼ੌਂਕ ਤਾਂ ਜੀ ਸਾਡੇ ਵੀ ਹੁਣ ਬਜ਼ੁਰਗਾਂ ਤੋਂ ਲੈ ਕੇ ਨਵੇਂ ਮੁੰਡਿਆਂ ਤੱਕ, ਮਤਲਬ ਹੁਣ ਸ਼ੌਂਕ ਇਹ ਸਭ ਨੂੰ ਪੈਂਦਾ ਜਾ ਰਿਹਾ।
ਪੰਜਾਬ 'ਚੋਂ ਅੱਜ ਮਸ਼ਹੂਰ ਜੋੜੀ ਆ। ਮੇਲਾ ਲੱਗਦਾ, ਛਪਾਰ ਲੱਗਦਾ, ਉੱਥੇ ਆਉਂਦੇ ਹੁੰਦੇ ਆ।
ਠੀਕ ਹੈ ਜੀ।
ਸਾਡੇ ਮੇਲੇ ਅਸੀਂ ਵਿਆਹਾਂ ਚ ਲਵਾਏ ਆ ਇਹ।
ਸੋ ਬੜਾ ਵਧੀਆ ਲੱਗਿਆ ਜੀ ਤੁਹਾਡੇ ਨਾਲ ਮਿਲ ਕੇ ਤੇ ਰੂਹ ਖੁਸ਼ ਹੋ ਗਈ ਜੀ ਤੁਹਾਨੂੰ ਦੇਖ ਕੇ।
ਸਾਡੇ ਕੋਲ ਕਿਤੇ ਮਿਲ ਕੇ ਆਓ ਸਾਨੂੰ।
ਨਾ ਜ਼ਰੂਰ ਜੀ, ਜ਼ਰੂਰ, ਜ਼ਰੂਰ ਆਏਂਗੇ ਜੀ ਤੁਹਾਡੇ ਕੋਲ।
ਸਾਹਿਬ ਗੁਰਦੁਆਰਾ।
ਟਾਹਲੀ ਸਾਹਿਬ।
ਗੁਰਦੁਆਰਾ ਤੁਸੀਂ ਗਏ ਹੋਵੋਗੇ ਕਿਤੇ।
ਟਾਹਲੀ ਸਾਹਿਬ ਤਾਂ ਜਾ ਕੇ ਆਏ ਸੀ ਹੁਣੀ ਪਿੱਛੇ ਜਿਹੇ।
ਲੋਕਲ ਅਸੀਂ ਬਸ।
ਠੀਕ ਹੈ। ਅਸੀਂ ਆ ਹੁਣੇ ਪਿੱਛੇ ਜਿਹੇ ਟੂਰ ਲਾ ਕੇ ਆਏ ਆਂ, ਬਠਿੰਡੇ ਤੱਕ ਗਏ ਆਂ ਸਾਰੇ ਉੱਧਰ, ਮਹਿਰਾਜ।
ਅਸੀਂ ਲੋਕਲ ਹਾਂ ਬਸ।
ਹਾਂਜੀ।
ਜ਼ਮੀਨ ਸਾਡੀ ਚੂਹ ਰਲਦੀ ਆ ਤਲਵੰਡੀ ਦੀ ਤਰ੍ਹਾਂ।
ਅੱਛਾ ਜੀ।
ਸਾਡੇ ਉੱਥੇ।
ਬਾਕੀ ਦੇਖਿਆ ਉੱਧਰ ਤੁਹਾਡੇ ਜ਼ਮੀਨਾਂ ਬਹੁਤ ਖੁੱਲ੍ਹੀਆਂ ਜੀ ਤੁਹਾਡੇ।
ਹਾਂ, ਗੁਰਦੁਆਰਾ ਮਹਿਤਿਆਣਾ।
ਹਾਂ, ਉੱਧਰ ਵੀ।
ਜਿੱਥੇ ਨੀ ਉਹ ਬਣੀਆਂ
ਜਾ ਕੇ ਆਏ ਜੀ ਸਾਰੇ।
ਉਹ ਸਾਡੇ ਲੋਕਲ।
ਸਭ ਤੋਂ ਬੜੀ ਗੱਲ ਤਾਂ ਇਹ ਆ ਵੀ ਜ਼ਮੀਨਾਂ ਤੁਹਾਡੇ ਖੁੱਲ੍ਹੀਆਂ। ਸਾਡੇ ਤਾਂ ਹੁਣ ਦੇਖੋ, ਆਹ ਪਿੰਡ ਆ, ਕਿਲੋਮੀਟਰ ਪਰ ਫੇਰ ਪਿੰਡ ਆ, ਇੱਧਰ ਕਿਲੋਮੀਟਰ ਪਰ ਪਿੰਡ ਆ, ਜ਼ਮੀਨ ਕਿਹੜੀ ਆ?
ਸਾਡੇ ਸਾਰੇ ਪਾਕਿਸਤਾਨ ਚ ਲੋਕ ਆਏ, ਸਾਰੇ ਮਰਬੇ ਤੋਂ ਘੱਟ ਤਾਂ ਕਿਸੇ ਕੋਲ ਹੈ ਹੀ ਨਹੀਂ।
ਠੀਕ ਹੈ ਜੀ।
ਤੇ ਪਿੰਡ ਬਹੁਤ ਵੱਡਾ, ਸਾਰੀ ਤਹਿਸੀਲ ਚੋਂ ਵੱਡਾ ਪਿੰਡ।
ਚਲੋ ਜੀ, ਜਿਹੜੀ ਮੇਨ ਗੱਲ ਸੀ, ਇਹ ਕਹਿੰਦੇ ਵੀ ਅਸੀਂ ਪਾਕਿਸਤਾਨ ਤੋਂ ਆਏ ਹੋਏ ਆਂ ਸਾਰੇ ਹੀ, ਤੇ ਜਿੰਨੀਆਂ ਸਾਡੀਆਂ ਉੱਧਰ ਘੁਲਾੜੀਆਂ ਤੀਆਂ, ਉਹ ਵੀ ਸਾਰਾ ਸਮਾਨ ਅਸੀਂ ਲਿਆ ਕੇ ਕਹਿੰਦੇ ਇੱਧਰ ਆਪਣੀ ਵਿਰਾਸਤ ਇੱਧਰ ਸਾਂਭੀ ਆ। ਤੇ ਆਹ ਘੁਲਾੜੀ ਵੀ ਕਹਿੰਦੇ ਅਸੀਂ ਫ੍ਰੀ ਆ ਜਿਹੜੀ ਲੋਕਾਂ ਵਾਸਤੇ ਲਾਉਣੀ ਆ ਲਿਜਾ ਕੇ, ਵੀ ਕੋਈ ਵੀ ਆਓ, ਆਪਣਾ ਰਸ ਕੱਢੋ, ਪੀੜ ਕੇ ਗੰਨਾ ਆਪਣਾ ਲੈ ਜਾਓ। ਬਹੁਤ ਧੰਨਵਾਦ ਜੀ, ਰੂਹ ਖੁਸ਼ ਹੋ ਗਈ ਤੁਹਾਨੂੰ ਮਿਲ ਕੇ। ਗੁਰਦੇਵ ਸਿੰਘ, ਤੇਰਾ ਵੀ ਧੰਨਵਾਦ, ਜਿਹੜਾ ਤੈਂ ਮੈਨੂੰ ਬੁਲਾ ਲਿਆ ਯਾਰ, ਆਈਆਂ ਜੀਆਂ ਰੂਹਾਂ ਦੇ ਦਰਸ਼ਨ ਹੋ ਗਏ।
ਨਾ ਨਾ, ਠੀਕ ਆ ਬਾਈ, ਵਿਚਾਰੇ ਬਹੁਤ ਵਧੀਆ ਇਹਦਾ।
ਆ ਬਜ਼ੁਰਗਾਂ ਨੇ ਇੱਕ ਹੋਰ ਗੱਲ ਦੱਸੀ ਜੀ, ਵੀ ਪੁਰਾਣੀਆਂ ਖੁਰਾਕਾਂ ਜਿਹੜੀਆਂ ਖਾਧੀਆਂ ਵੀਆਂ, ਕਹਿੰਦੇ ਟਰੈਕਟਰ ਨੂੰ ਅਸੀਂ ਸਵਰਾਜ ਨੂੰ, ਦੱਸੋ ਜੀ।
ਵੀ ਐਂ ਪਿੱਠ ਲਾ ਕੇ। ਹਾਂਜੀ। ਮਗਰਲੇ ਟਾਇਰ ਦੋਨੇ ਚੱਕਦੇ ਤੇ ਦੋਨੇ ਭਾਈ, ਸਾਰਾ ਟਰੈਕਟਰ ਮਗਰਲਾ ਬੰਨਾ।
ਅੱਛਾ ਜੀ।
ਐਂ ਬੁਣਾ ਹੱਥ।
ਕਹਿੰਦਾ ਵੀ ਪਿਛਲੇ ਟਾਇਰਾਂ ਤੇ ਪਿੱਠ ਲਾ ਕੇ ਦੋਏ ਭਾਈ ਟਰੈਕਟਰ ਚੱਕ ਲੈਂਦੇ ਤੇ ਜੀ। ਤੇ ਗੱਲ ਕੋਈ ਝੂਠ ਵੀ ਨਹੀਂ ਲੱਗਦੀ, ਸਰੀਰ ਦੱਸਦਾ ਬਜ਼ੁਰਗਾਂ ਦਾ ਵੀ ਜਦੋਂ ਜਵਾਨੀ 'ਚ ਹੋਣਗੇ ਤਾਂ ਜ਼ਰੂਰ ਕਰਦੇ ਹੋਣਗੇ ਇਹ ਕੰਮ।
ਤੈਨੂੰ ਕੀ ਕੀ ਦੱਸੀਏ, 50 ਕਿਲੋ ਵੱਟਾ ਤਾਂ ਕਿ ਨਹੀਂ, ਮੈਂ ਹੱਥ 'ਚ ਪਾ ਕੇ ਐਂ ਕਰੀ ਜਾਂਦੇ ਜਿਵੇਂ 5 ਕਿਲੋ ਨੂੰ ਕਰਦੇ ਹੁੰਦੇ ਸੀ, ਇੰਨਾ ਤਾਕਤ ਸੀ ਭਾਂਦੇ।
ਠੀਕ ਹੈ ਜੀ, ਇੰਨਾ ਦਿਖਦਾ ਹੀ ਹੈ ਜੀ, ਤਾਂ ਹੀ ਕਹਿੰਦੇ ਆ ਵੀ ਖਾਧੀਆਂ ਖੁਰਾਕਾਂ ਕੰਮ ਆਉਣੀਆਂ।
18 ਸਾਲ ਦੀ ਉਮਰ ਸੀ, 18 ਸਾਲ ਦੀ ਉਮਰ 'ਚ ਮੈਂ।
ਠੀਕ ਹੈ ਜੀ। ਬਾਕੀ ਭਾਈ ਬੰਦਾ ਸਾਡਾ ਵੀ ਗੁਰਦੇਵ ਸਿੰਘ ਸ਼ੌਂਕੀ ਆ, ਘੋੜੇ ਘੂੜੇ ਇਹਨੇ ਵੀ ਰੱਖੇ ਵੇ ਆ। ਕੰਮ ਇਹ ਵੀ ਸਾਰੇ ਸ਼ੌਂਕ ਨਾਲੇ ਕਰਦਾ, ਘੁਲਾੜੀ ਵੀ ਇਹਨੇ ਸ਼ੌਂਕ ਨਾਲੇ ਰੱਖੀ ਹੋਈ ਸੀ। ਚਲੋ ਹੁਣ ਬੇਟਾ ਬਾਹਰ ਚਲੇ ਗਿਆ ਇਹਦਾ, ਉਹਦੇ ਕਰਕੇ।
ਲਓ ਜੀ, ਕੱਢ ਲਈਆਂ ਬਜ਼ੁਰਗਾਂ ਨੇ ਗੁੱਟੀਆਂ ਨੋਟਾਂ ਦੀਆਂ ਹੁਣ।
ਸਾਡੇ ਕੋਲ ਰੱਥ ਸੀਗਾ।
ਅੱਛਾ, ਰਥ ਵੀ ਸੀ ਜੀ?
ਹਾਂ, 1975 ਦੇ ਵਿੱਚ ਅਸੀਂ ਖੇਤ ਆਏ, ਉਹ ਪਿੰਡ ਹੀ ਛੱਡਿਆ, ਉਹਦੇ ਲੱਕੜ ਤਾਂ ਜੀ ਨਹੀਂ, ਹੁਣ 5 ਲੱਖ ਦਾ ਬਣਦਾ ਸੀ।
ਜਿਹੜੀਆਂ ਹੁਣ ਗੱਡੀਆਂ 'ਚ ਵੱਡੀਆਂ 'ਚ ਵਿਆਹੁਣ ਜਾਂਦੇ ਤਾਂ
ਸਾਡੇ ਰਾਤ ਦੇ ਵਿੱਚ ਸਾਰੇ ਜਿੰਨੀਆਂ ਵਿਆਹੁਣ ਵਾਲੀਆਂ ਸੀਗੀਆਂ, ਸਾਰੇ ਸਾਡੇ ਰੱਥ ਚ ਆਈਆਂ।
ਦੇਖੋ ਜੀ, ਕਹਿੰਦੇ ਇਲਾਕੇ 'ਚ ਜਿੰਨੇ ਵੀ ਵਿਆਹ ਹੁੰਦੇ ਤੇ ਸਾਡੇ ਰਥ 'ਚ ਜਾਂਦੇ ਤੇ ਕਹਿੰਦੇ ਰਥ ਵੀ ਰੱਖਿਆ ਹੋਇਆ ਤਾਂ ਕਹਿੰਦੇ ਜੀ ਅੱਜ ਤਿਆਰ ਕਰਵਾਉਂਦੇ ਕਹਿੰਦੇ ਜੇ ਰਥ ਹੋਇਆ ਜਾ ਤਾਂ 5 ਲੱਖ 'ਚ ਕਹਿੰਦੇ ਤਿਆਰ ਹੁੰਦਾ।
ਸਾਨੂੰ ਪਿੰਡ ਦੇ ਵਿੱਚ ਰਥ ਵਾਲੇ ਕਹਿੰਦੇ।
ਪਿੰਡ 'ਚ ਲਓ ਜੀ, ਕਹਿੰਦੇ ਸਾਨੂੰ ਰਥ ਵਾਲੇ ਕਹਿੰਦੇ ਆ।
ਵੀ ਰਥ ਵਾਲੇ ਦੇ।
ਠੀਕ ਹੈ। ਤੇ ਇੱਧਰ ਬੂਟਾ ਸਿੰਘ ਚਾਦਰੇ ਵਾਲੇ। ਵਾਹ ਜੀ ਵਾਹ, ਰੂਹ ਖੁਸ਼ ਹੋ ਗਈ ਬਜ਼ੁਰਗੋ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।